ਜੈ ਸ਼੍ਰੀ
ਸਲਾਮ ਅਲੈਕਮ ਭਾਈ ਸਾਹਿਬ। ਹਾਂਜੀ, ਕਿੱਧਰ ਆਣਾ ਹੋਇਆ?
ਅਸੀਂ ayodhaya ਤੋਂ ਆਏ ਪਵਿੱਤਰ ਅਕਸ਼ਤ ਅਤੇ ਸ਼੍ਰੀ ਰਾਮ ਮੰਦਿਰ ਜੀ ਦੀ ਤਸਵੀਰ ਘਰ ਘਰ ਭੇਂਟ ਕਰ ਰਹੇ ਹਾਂ।
ਤੇ ਉਹ ਅ, ਬਾਈ ਤਰੀਕ ਨੂੰ ਅ, ayodhaya ਵਿਖੇ ਪ੍ਰਭੂ ਸ਼੍ਰੀ ਰਾਮ ਮੰਦਿਰ ਦਾ ਪ੍ਰਾਣ ਪ੍ਰਤਿਸ਼ਠਾ ਹੈ ਨਾ, ਤਾਂ ਉਹ ਅਸੀਂ ਘਰ ਘਰ ਜਾ ਕੇ ਸੱਦਾ ਦੇ ਰਹੇ ਹਾਂ ਤੇ ਉਹ ਗਲਤੀ ਨਾਲ ਤੁਹਾਡਾ ਡੋਰ ਬੈਲ ਲੱਗ ਗਿਆ।
ਨਹੀਂ ਨਹੀਂ ਭਾਈ ਸਾਹਿਬ, ਇਹ ਤਾਂ ਤੁਸੀਂ ਬਹੁਤ ਹੀ ਨੇਕ ਕੰਮ ਕਰ ਰਹੇ ਹੋ। ਬੜੀ ਖੁਸ਼ੀ ਦੀ ਗੱਲ ਹੈ, ਤੁਸੀਂ ਇਹਦੇ ਉਸ ਰੱਬ ਦਾ ਨੇਕ ਕੰਮ ਕਰਨ ਜਾ ਰਹੇ ਹੋ। ਅਸੀਂ ਜ਼ਰੂਰ ਆਵਾਂਗੇ ਭਾਈ ਸਾਹਿਬ। ਬੇਟਾ, ਜਾ ਅੰਦਰੋਂ ਮੇਰਾ ਪਰਸ ਲੈ ਕੇ ਆ। ਆ ਭਾਈ ਸਾਹਿਬ, ਮੇਰੇ ਵੱਲੋਂ ਕੁਝ ਸੇਵਾ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਵਾਹਿਗੁਰੂ ਵਾਹਿਗੁਰੂ। ਉਹ ਸਵੇਰੇ ਸਵੇਰੇ ਸਾਧ ਸੰਗਤ ਦੇ ਦਰਸ਼ਨ ਹੋ ਗਏ, ਕੀ ਗੱਲ ਆ? ਲੱਗਦਾ ਕਿਸੇ ਸ਼ੁਭ ਕਾਰਜ ਜਾ ਰਹੇ ਹੋ।
ਹਾਂਜੀ ਹਾਂਜੀ ਸਰਦਾਰ ਜੀ, ਅਸੀਂ ਸ਼੍ਰੀ ਰਾਮ ਮੰਦਿਰ ਪ੍ਰਾਣ ਪ੍ਰਤਿਸ਼ਠਾ ਲਈ ਘਰ ਘਰ ਜਾ ਕੇ ਸੱਦਾ ਦੇ ਰਹੇ ਹਾਂ।
ਤੇ ਭਾਈ ਸਾਹਿਬ, ਅਸੀਂ ayodhaya ਤੋਂ ਆਏ ਇਸ ਪਵਿੱਤਰ ਅਕਸ਼ਤ ਅਤੇ ਪ੍ਰਭੂ ਸ਼੍ਰੀ ਰਾਮਚੰਦਰ ਜੀ ਤਸਵੀਰ ਨੂੰ ਘਰ ਘਰ ਜਾ ਕੇ ਭੇਂਟ ਕਰ ਰਹੇ ਹਾਂ।
ਉਹ ਇਹ ਤਾਂ ਵਾਕਈ ਬੜਾ ਸ਼ੁਭ ਕਾਰਜ ਆ ਜੀ। ਇਸ ਸ਼ੁਭ ਕਾਰਜ ਦੇ ਲਈ ਮੈਨੂੰ ਕਦੋਂ ਸੱਦਾ ਦੇ ਰਹੇ ਹੋ?
ਲੋ ਸਰਦਾਰ ਜੀ, ਹੁਣੇ ਹੀ ਲੋ ਨਿਯੋਤਾ, ਤੇ ਇਹ ਪਵਿੱਤਰ rammandir ਦੀ ਤਸਵੀਰ ਅਸੀਂ ਤੁਹਾਨੂੰ ਦੇਣ ਆਏ ਹਾਂ।
ਤੇ ਆ ਲੋ ਪਵਿੱਤਰ ਅਕਸ਼ਤ।
ਉਹ ਆਓ ਅੱਜ ਸਾਰੇ ਇਸ ਸ਼ੁਭ ਅਵਸਰ ਨੂੰ ਨਾ ਰਲ ਕੇ ਬੜੀ ਸ਼ਰਧਾ ਤੇ ਉਤਸ਼ਾਹ ਦੇ ਨਾਲ ਮਨਾਈਏ ਤੇ ਸਾਰੀ ਮਾਨਵਤਾ ਨੂੰ ਇੱਕ ਸਾਂਝੀਵਾਲਤਾ ਦਾ ਸੰਦੇਸ਼ ਦਈਏ।